ਕਿੰਨੇ ਮੁਲਾਜ਼ਮਾਂ ਕਾਰਵਾਈ ਕਿੱਥੇ ਕੀ ਅਗਲੀ ਤੁਸੀਂ ਐਕਸ਼ਨ ਲੈ ਰਹੇ ਹੋ?
ਦੀ ਕਾਰਵਾਈ ਕੀਤੀ ਕਿ ਨਹੀਂ?
ਮੈਂ ਉਹਦੇ ਵਿੱਚ ਦੇਖੋ, ਦੋ EMPLOYEE suspend ਕੀਤੇ ਸੀ। ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਵੀ ਉਹਨਾਂ ਨੇ ਚਿੱਠੀ ਦਾ ਕੀ ਕੀਤਾ ਜਿਹੜੀ ਐਨਓਸੀ ਦੀ ਚਿੱਠੀ ਆਈ ਸੀ। ਸੋ ਉਹਨਾਂ ਦੋਵਾਂ EMPLOYEES ਦਾ ਰਿਕਾਰਡ ਅਸੀਂ ਕੱਲ੍ਹ ਛਾਣ ਲਿਆ। ਉਹ ਦੋ EMPLOYEE, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਆ ਉਹਦੇ 'ਚ ਤਿੰਨ EMPLOYEE ਜਿਹੜੇ ਸਾਡੇ ਹੈੱਡ ਡਰਾਫਟਸਮੈਨ, ATP ਔਰ ਡਰਾਫਟਸਮੈਨ ਜਿਹੜਾ ਹੈ, ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ।
ਸਰ, ਕਿਤੇ ਨਾ ਕਿਤੇ ਉਹ ਕਹਿੰਦੇ ਵੀ ਇਹ ਕੋਈ ਸਾਜ਼ਿਸ਼ ਕੀਤੀ ਗਈ, ਕਹਿੰਦੇ ਰਾਤ ਦੇ 12:15 ਵਜੇ ਕਹਿੰਦੇ ਨੋਟਿਸ ਭੇਜਿਆ ਗਿਆ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ 'ਚ ਲਿਆਤਾ, ਮੇਰੇ ਧਿਆਨ 'ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡਿੰਗ ਹੈ, ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿਹਨੂੰ ਕਹਾਂਗੇ PWD ਤੋਂ ਰੈਂਟ ਅਸੈਸ ਕਰਾਇਆ ਔਰ DC office ਤੋਂ ਦੇਖਿਆ ਕੋਈ ਇਹਨਾਂ ਅਲੋਟਮੈਂਟ ਨਹੀਂ ਹੋਈ। ਸੋ ਅਲੋਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ, ਕਿਤੇ ਵੀ ਅਲੋਟਮੈਂਟ ਨਹੀਂ ਹੋਈ ਸੀ, ਨਾ ਕਾਰਪੋਰੇਸ਼ਨ ਅਲੋਟਮੈਂਟ ਸੀ, ਨਾ DC office ਵੱਲੋਂ ਅਲੋਟਮੈਂਟ ਸੀ। ਸੋ ਘਰ ਦੀ ਪੋਜੀਸ਼ਨ ਅਨਆਥੋਰਾਈਜ਼ਡ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਊਂਟ ਹੈ, ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ, ਇਹਦੇ ਵਿੱਚ ਅਸੈਸਮੈਂਟ ਕਰਾਉਣੀ, ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਸੀ, ਨਕਸ਼ਾ ਵੀ ਬਣਵਾਇਆ ਉਸ ਵੇਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ 'ਚ ਟਾਈਮ ਲੱਗਦਾ ਹੈ, ਉਹਦੇ ਵਿੱਚ ਟਾਈਮ ਲੱਗਿਆ ਥੋੜ੍ਹਾ, ਅਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜ਼ਰੂਰ 10:30 ਵਜੇ ਨੋਟਿਸ ਗਿਆ ਮੇਰੇ ਕੋਲੋਂ, ਮੇਲ ਵੀ ਕੀਤੀ ਗਈ ਹੈ ਉਸ ਤੋਂ ਬਾਅਦ, ਅਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾ ਦਿੱਤੇ, ਅੱਧੇ ਘੰਟੇ 'ਚ ਐਨਓਸੀ ਦੇ ਦਿੱਤਾ ਗਿਆ।
ਸਰ, ਕਿਤੇ ਨਾ ਕਿਤੇ ਜਿੱਦਾਂ
ਲੇਕਿਨ ਦੇਖੀਏ ਤਾਂ 2017 ਤੇ 19 ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ, ਸਵਾਲ ਖੜੇ ਹੋ ਰਹੇ ਨੇ।
ਹਾਂਜੀ,
2017 ਤੇ 19 ਵਿੱਚ ਕਿਵੇਂ ਐਨਓਸੀ ਜਾਰੀ ਹੋਈ ਸੀ?
ਨਹੀਂ, 2019 ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਲੈਣ ਦੇਣ, ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਹੈ ਕਿ ਨਹੀਂ, ਉਹ ਉਸ ਸੰਬੰਧੀ ਐਨਓਸੀ ਜਾਰੀ ਹੋਇਆ। 19 ਦੇ ਵਿੱਚ ਇਹ ਕੋਠੀ ਅਲੋਟ ਜਿਹੜੀ ਹੈ, ਜੇ ਸਾਡੇ ਵੱਲੋਂ ਕੋਠੀ ਅਲੋਟ ਹੀ ਨਹੀਂ ਹੋਈ, ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਹੀ ਨਹੀਂ ਸੀ ਉਸ ਵੇਲੇ।
ਸਰ, ਜਿੱਦਾਂ ਗੈਰ ਕਾਨੂੰਨੀ ਤੁਸੀਂ ਕਿਹਾ ਵੀ ਉੱਥੇ ਜਿਹੜੀਆਂ ਰੈਜ਼ੀਡੈਂਸ ਰਿਹਾਇਸ਼ ਕੀਤੀ ਗਈ ਸੀ, ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ।
ਗੈਰ ਕਾਨੂੰਨੀ ਵਿੱਚ ਰਹਿ ਰਹੇ ਸੀਗੇ।
ਦੇਖੋ, ਇਹ ਚੀਜ਼ ਮੈਂ ਤੇ ਹੁਣ ਜੁਆਇਨ ਕੀਤਾ ਅਗਸਤ 23 ਦੇ ਵਿੱਚ, ਇਹ 16 ਦਾ ਮੈਟਰ ਹੈਗਾ। ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਇਰੀ ਦਾ ਮੈਟਰ, ਉਹ ਵੱਖਰਾ ਦੇਖਿਆ ਜਾਵੇਗਾ।
Thank you, thank you.